ਅੰਮ੍ਰਿਤਸਰ ਏਅਰਪੋਰਟ ਤੇ ਭਾਰਤੀ ਹਾਕੀ ਟੀਮ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਭਾਰਤੀ ਹਾਕੀ ਟੀਮ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਖਿਡਾਰੀਆਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਵੀ ਹਮਦਰਦੀ ਜਤਾਈ ਗਈ। ਤੇ ਦੱਸ ਦਈਏ ਕਿ ਬਿਹਾਰ ਦੇ ਵਿੱਚ ਖੇਡੇ ਗਏ ਪੁਰਸ਼ਾਂ ਦੇ ਏਸ਼ੀਆ ਕੱਪ ਹਾਕੀ ਟੂਰਨਾਮੈਂਟ ਦੇ ਵਿੱਚ ਫਾਈਨਲ ਦੇ ਵਿੱਚ ਭਾਰਤ ਨੇ ਬਿਹਤਰੀਨ ਪ੍ਰਦਰਸ਼ਨ ਕੀਤਾ ਤੇ ਮੌਜੂਦਾ ਟੈਮ ਤੇ ਮੌਜੂਦਾ ਚੈਂਪੀਅਨ ਦੱਖਣੀ ਕੋਰੀਆ ਨੂੰ ਚਾਰ ਇੱਕ ਦੇ ਨਾਲ ਮਾਤ ਦੇ ਕੇ ਖਿਤਾਬ ਹਾਸਲ ਕੀਤਾ। ਇਸ ਜਿੱਤ ਦੇ ਨਾਲ ਭਾਰਤ ਨੇ ਨਾ ਸਿਰਫ ਅਗਲਾ ਚੌਥਾ ਏਸ਼ੀਆ ਕੱਪ ਖਿਤਾਬ ਹਾਸਲ ਕੀਤਾ, ਬਲਕਿ ਅਗਲੇ ਸਾਲ ਬੈਲਜੀਅਮ ਤੇ ਨੀਦਰਲੈਂਡ ਦੇ ਵਿੱਚ ਹੋਣ ਵਾਲੇ ਐਫ I H hockey ਵਿਸ਼ਵ ਕੱਪ ਦੇ ਲਈ ਸਿੱਧੀ ਕੁਆਲੀਫਿਕੇਸ਼ਨ ਵੀ ਪ੍ਰਾਪਤ ਕੀਤੀ ਹੈ। ਤਾਂ ਫਾਈਨਲ ਮੈਚ ਦੇ ਵਿੱਚ ਭਾਰਤੀ ਟੀਮ ਨੇ ਸ਼ੁਰੂਆਤ ਤੋਂ ਹੀ ਦਬਦਬਾ ਬਣਾਈ ਰੱਖਿਆ ਤੇ ਵਿਰੋਧੀ ਟੀਮ ਨੂੰ ਕੋਈ ਵੱਡਾ ਮੌਕਾ ਹੀ ਨਹੀਂ ਦਿੱਤਾ। ਤਾਂ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਜਿਹੜੀ ਟੀਮ ਹੈ ਜਦ ਹਵਾਈ ਅੱਡੇ ਪਹੁੰਚੀ ਹੈ ਤਾਂ ਅੰਮ੍ਰਿਤਸਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇਹਨਾਂ ਦਾ ਸ਼ਾਨਦਾਰ ਸਵਾਗਤ ਹੁੰਦਾ ਹੈ। ਪਰਿਵਾਰਕ ਮੈਂਬਰਾਂ ਤੇ ਹੋਰ ਖੇਡ ਪ੍ਰੇਮੀਆਂ ਦੇ ਵੱਲੋਂ ਇਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾਂਦਾ ਹੈ। ਇਸੇ ਦੌਰਾਨ ਖਿਡਾਰੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇੱਕ ਵਾਰ ਫਿਰ ਏਸ਼ੀਆ ਕੱਪ ਜਿੱਤਣਾ ਬੇਹੱਦ ਮਾਣ ਵਾਲੀ ਗੱਲ ਹੈ। ਉਹਨਾਂ ਭਰੋਸਾ ਦਿੱਤਾ ਕਿ ਅਗਲੇ ਵਿਸ਼ਵ ਕੱਪ ਦੇ ਵਿੱਚ ਭਾਰਤ ਪੰਜਾਹ ਸਾਲਾਂ ਦਾ ਇੰਤਜ਼ਾਰ ਖਤਮ ਕਰਕੇ ਟਰੋਫੀ ਵੀ ਆਪਣੇ ਨਾਮ ਕਰੇਗਾ। ਤੇ ਇਸੇ ਦਰਮਿਆਨ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਵੀ ਉਹਨਾਂ ਹਮਦਰਦੀ ਜਤਾਈ ਹੈ। ਉਹਨਾਂ ਕਿਹਾ ਕਿ ਹਰ ਖਿਡਾਰੀ ਹਰ ਇੱਕ ਸੰਭਵ ਤਰੀਕੇ ਦੇ ਨਾਲ ਪੀੜਤ ਪਰਿਵਾਰਾਂ ਦੀ ਮਦਦ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਅੱਠ ਸਾਲ ਬਾਅਦ ਏਸ਼ੀਆ ਕੱਪ
ਅੱਛਾ, ਬੈਠੀ ਨਾ ਨੇ। ਹਾਂਜੀ ਹਾਂਜੀ।
ਅੱਠ ਸਾਲ ਬਾਅਦ ਭਾਈ ਏਸ਼ੀਆ ਕੱਪ ਜਿੱਤੇ ਹੋ, ਵਰਲਡ ਕੱਪ ਡਾਇਰੈਕਟ ਐਂਟਰੀ ਹੋ ਜੀ, ਕੀ ਕੁਝ ਕਹਿਣਾ ਚਾਹੋਗੇ?
ਹਾਂਜੀ। ਬੜੀ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਠ ਸਾਲਾਂ ਬਾਅਦ ਅਸੀਂ ਜਿੱਤੇ ਹਾਂ। ਲਾਸਟ ਟਾਈਮ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿੱਤੇ, ਅੱਜ ਇਸ ਵਾਰ ਅਸੀਂ ਕੋਰੀਆ ਨੂੰ ਫਾਈਨਲ ਦੇ ਵਿੱਚ ਚਾਰ ਇੱਕ ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ। ਬਹੁਤ ਖੁਸ਼ੀ ਹੋ ਰਹੀ ਆ। ਬਸ ਹੁਣ ਇਹੀ ਟੀਚਾ ਕਿ ਅੱਗੇ ਆਪਣਾ ਵਰਲਡ ਕੱਪ ਲਈ ਤਿਆਰੀ ਕਰੀਏ, ਵਧੀਆ ਉੱਥੇ ਪਰਫਾਰਮੈਂਸ ਲਿਆਈਏ ਜੀ।
ਭਾਈ ਉਨਤਾਲੀ ਗੋਲ ਕੀਤੇ ਪੂਰੇ ਟੂਰਨਾਮੈਂਟ।
ਹਾਂਜੀ, ਬਿਲਕੁਲ ਜੀ, ਪੂਰੀ ਟੀਮ ਨੇ ਅੱਜ ਬ- ਇਸ ਟੂਰਨਾਮੈਂਟ ਬਹੁਤ ਵਧੀਆ ਜ਼ੋਰ ਲਾਇਆ, ਵਧੀਆ ਅ, ਹਰ ਮੈਚ ਬਹੁਤ ਵਧੀਆ ਰਿਹਾ। ਸਟਾਰਟਿੰਗ ਥੋੜਾ ਟਫ ਥੋੜਾ ਟਫ ਸੀਗਾ, ਪਰ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ, ਜਿਸ ਦੇ ਨਾਲ ਅਸੀਂ ਅ, ਜਿਹੜਾ ਚਾਈਨਾ ਨੂੰ ਸੱਤ ਮਾਰੇ, ਉਸ ਤੋਂ ਬਾਅਦ ਫਿਰ ਫਾਈਨਲ ਅਸੀਂ ਚਾਰ ਇੱਕ ਨਾਲ, ਅਸੀਂ ਚਾਰ ਇੱਕ ਨਾਲ ਜਿੱਤੇ ਹਾਂ, ਤਾਂ ਉਹ ਬਹੁਤ ਵਧੀਆ ਸੀਗਾ ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਜੀ।
ਭਾਈ ਵਰਲਡ ਕੱਪ ਡਾਇਰੈਕਟ ਕੁਆਲੀਫਿਕੇਸ਼ਨ
Yes. ਬਿਲਕੁਲ ਜੀ, ਕਿ ਹੁਣ ਇੱਕ ਸੀਗਾ ਪਹਿਲੇ ਹੀ ਟਾਰਗੇਟ ਸੀਗਾ ਸਾਡਾ ਮੇਨ ਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ ਤੇ ਉਹ ਸਾਡਾ ਹੁਣ ਟਾਰਗੇਟ ਤੋਂ ਪੂਰਾ ਹੋਇਆ, ਜਿੱਤ ਗਏ। ਹੁਣ ਅੱਗੇ ਇਹੀ ਆ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ, ਉਹ 'ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ ਪੰਜਾਹ ਸਾਲ ਦੇ ਵਿੱਚ ਹਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤਿਆ, ਉਹਨੂੰ ਜਿੱਤੀਏ।
ਭਾਈ ਆਖਰੀ ਸਵਾਲ ਹੈ ਭਾਈ।
ਉਹ ਭਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ ਬਾੜ੍ਹ ਬੜੀ ਆਈ ਹੋਈ ਸਰ, ਉਹ ਜਾਓਗੇ ਉੱਥੇ ਵੀ?
ਬਿਲਕੁਲ ਬਿਲਕੁਲ, ਜ਼ਰੂਰ ਜਾਵਾਂਗੇ ਜੀ। ਅਸੀਂ ਅਸੀਂ ਸਾਰੇ ਪਲੇਅਰਾਂ ਨੇ ਪਹਿਲੇ ਹੀ ਸੋਚਿਆ ਹੈ ਕਿ ਅਸੀਂ ਜਿੰਨੇ ਵੀ ਵਲੰਟੀਅਰ ਹੈ, ਜਿੰਨੇ ਵੀ ਸਪੋਰਟਰ ਸਾਰੇ ਉੱਥੇ ਹੈਲਪ ਕਰ ਰਹੇ, ਅਸੀਂ ਸਾਰਿਆਂ ਨੂੰ ਜਿਹੜਾ ਮੈਡੀਕਲ ਜਿਹੜਾ ਮੈਡਲ ਉਹਨਾਂ ਨੂੰ ਡੈਡੀਕੇਟ ਕਰਦੇ ਹਾਂ। ਬਹੁਤ ਵੱਡੀ ਚੀਜ਼ ਹੋਈ ਆ। ਅਸੀਂ ਸਾਰਿਆਂ ਉਹਨਾਂ ਦੇ ਨਾਲ ਆ, ਪੀੜਤਾਂ ਦੇ ਨਾਲ ਆ ਤੇ ਜਿਹੜੇ ਵੀ ਸਪੋਰਟ ਕਰ ਰਹੇ ਉੱਥੇ, ਜਿਹੜੇ ਐਨ ਜੀ ਓ ਆ, ਜਿੰਨੇ ਵੀ ਆਪਣੇ ਗਵਰਨਮੈਂਟ ਆਫਿਸਰ ਜਿੰਨੇ ਵੀ ਉੱਥੇ ਸਪੋਰਟ ਕਰ ਰਹੇ, ਅਸੀਂ ਸਾਰੇ ਉਹਨਾਂ ਦੇ ਨਾਲ ਆ ਜੀ।
ਠੀਕ ਹੈ।
ਸਰ, ਅੱਠ ਸਾਲ ਬਾਅਦ ਸਰ ਏਸ਼ੀਆ ਕੱਪ ਜਿੱਤੇ ਹੋ, ਬੜੀ ਮਾਣ ਵਾਲੀ ਗੱਲ ਹੈ। ਅੰਮ੍ਰਿਤਸਰ ਪੁੱਜੇ, ਕੀ ਕੁਛ ਕਹਿਣਾ ਚਾਹੋਗੇ?
ਜੀ, ਬਹੁਤ ਖੁਸ਼ੀ ਹੈ ਜੀ ਤੇ ਕਿਉਂਕਿ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ, ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ। ਤੇ ਬਹੁਤ ਸਾਰੀ ਸਾਰੀ ਟੀਮ ਸਾਰੀ ਟੀਮ ਨੇ ਬਹੁਤ you know ਇਹਦੇ ਲਈ ਅ, ਮਿਹਨਤ ਕੀਤੀ ਹੈ ਤੇ ਇਹਦਾ ਫਲ ਮਿਲਿਆ ਸਾਨੂੰ, ਜਿੱਤ ਕੇ ਆਏ ਹਾਂ ਵਾਪਸ ਤੇ ਕੁਆਲੀਫਾਈ ਕੀਤਾ ਵਰਲਡ ਕੱਪ ਲਈ। ਬਹੁਤ ਬਹੁਤ ਵਧੀਆ ਲੱਗ ਰਿਹਾ।
ਪੂਰੇ ਟੂਰਨਾਮੈਂਟ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ ਕੀਤੇ ਨੇ।
ਹਾਂਜੀ ਸਰ, ਵਧੀਆ ਗੱਲ।
ਹੁਣ ਡਾਇਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ।
ਜੀ ਬਿਲਕੁਲ, ਇੰਪੋਰਟੈਂਟ ਸੀਗਾ, ਜਿਵੇਂ ਕਿ ਦੱਸਿਆ ਜਾ ਰਿਹਾ, ਮੈਂ ਪਹਿਲਾਂ ਦੱਸ ਰਿਹਾ, ਕਿਉਂਕਿ ਅ, ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ, ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਹੈ ਸਾਡੇ ਲਈ ਤੇ ਇਹੀ ਸਾਡਾ ਮਾਈਂਡਸੈਟ ਸੀਗਾ ਕਿ ਫਸਟ ਮੈਚ ਤੋਂ ਹੀ ਆਪਣਾ ਹੰਡਰਡ ਪਰਸੈਂਟ ਦੇਵਾਂਗੇ ਤੇ step by step as a team ਅਸੀਂ ਜਿੱਤਦੇ ਰਵਾਂਗੇ ਤੇ I think Puri team ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ ਹੈ।
ਮਿਹਨਤ ਸਰ ਰੰਗ ਲਈ ਨੌਜਵਾਨ।
ਹੰਡਰਡ ਪਰਸੈਂਟ ਜੀ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਹੈ ਜੀ।
ਸਰ, ਪੰਜਾਬ ਪਰ ਸਰ ਬਾੜ ਦੀ ਸਰ ਕਾਫੀ ਆਈ ਹੋਈ ਹੈ ਸਰ ਲਗਾਤਾਰ ਲੋਕ।
ਜੀ ਬਿਲਕੁਲ, ਅਸੀਂ ਉੱਥੇ ਵੀ ਅ, ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ ਤੇ ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ ਤੇ ਜੇ ਮਹਾਰਾਜ ਨੇ ਆਹ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੇ ਵੀ ਸਹੀ ਕਰਨੇ, ਬਟ ਇਕਜੁੱਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਲੋਕ, ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ, ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਭ ਸਭ ਠੀਕ ਹੋ ਜਾਊ।
ਤੁਹਾਡੇ ਵੱਲੋਂ ਸਰ ਮਦਦ ਕੀਤੀ ਜਾਵੇ?
ਹਾਂਜੀ।
ਮਦਦ ਕੀਤੀ ਜਾਵੇ ਤੁਹਾਡੇ ਵੱਲੋਂ ਪੂਰੀ ਟੀਮ ਵੱਲੋਂ?
ਬਿਲਕੁਲ ਸਰ, ਅਸੀਂ ਅਸੀਂ ਉੱਥੇ ਸੀਗੇ, ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ। ਅਸੀਂ ਇਹੀ ਕਿਹਾ ਸੀ ਕਿ ਜਦੋਂ ਥੋੜਾ ਪਾਣੀ ਦਾ ਜਿਹੜਾ ਥੱਲੇ ਹੋਊਗਾ ਥੋੜਾ ਜਿਹਾ ਤੇ ਫਿਰ ਜ਼ਰੂਰ ਅਸੀਂ ਜਿੱਥੇ ਲੋੜਮੰਦ, ਜਿੱਥੇ ਵੀ ਸਾਡੇ ਜਿੱਥੇ ਵੀ ਜੋ ਅਸੀਂ ਕਰ ਸਕਦੇ ਹਾਂ, ਜਿੰਨੇ ਜੋਗੇ ਹੈਗੇ, ਚਾਹੇ ਥੋੜਾ ਕਰੀਏ ਚਾਹੇ ਵੱਧ ਕਰੀਏ, ਅਸੀਂ ਜ਼ਰੂਰ ਕਰਾਂਗੇ ਜੀ। Thank you, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਕੁਛ ਕਹਿਣਾ ਚਾਹੋਗੇ?
I think ਭਾਜੀ ਟੀਮ ਦੀ ਬਹੁਤ ਵਧੀਆ ਸਾਡੀ ਪਰਫਾਰਮੈਂਸ ਸੀ ਤੇ ਜੋ ਕਿ ਸਾਡਾ ਟਾਸਕ ਹੈਗਾ ਸੀ ਕਿ ਅਸੀਂ ਵਰਲਡ ਕੱਪ 'ਚ ਐਂਟਰੀ ਕਰੀਏ।
ਅਸੀਂ ਕਹਿ ਲਈਏ ਉਹਨਾਂ ਦੇ ਕਿੰਗ ਪਿੰਨ ਲਾ ਲਈਏ, ਉਹਨਾਂ ਦੇ ਜੇਕਰ ਇੱਥੋਂ ਤੱਕ ਹੀ ਇਹ ਮੈਡਲ ਆਏ ਆ ਤਾਂ ਅਸੀਂ ਸਰਪੰਚ ਸਾਹਿਬ ਨੂੰ ਫੇਰ ਦੇਖਿਆ, ਹਰਮਨ ਭਾਜੀ ਨੂੰ, ਕਪਤਾਨ ਸਾਹਿਬ ਦੀ ਗੱਲ ਕਰ ਰਿਹਾ ਹੈ, ਉਹਨਾਂ ਦਾ ਕਰਕੇ ਹੀ ਇੱਥੋਂ ਤੱਕ ਇਹ ਟੀਮ ਪਹੁੰਚੀ।
I think ਕਿ ਟੂਰਨਾਮੈਂਟ ਓਵਰਆਲ ਸਾਡਾ ਬਹੁਤ ਹੀ ਵਧੀਆ ਗਿਆ ਸੀ ਤੇ ਜੋ ਵੀ ਸਾਡਾ ਟਾਸਕ ਸੀ ਉਹ ਸਾਡਾ ਅ, ਕੀਤਾ ਸੀ, ਪੂਰਾ ਕੀਤਾ ਆ।
ਇੱਕ ਵੱਡਾ ਕਪਤਾਨ ਦਾ ਹੋਣਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਉਨਤਾਲੀ ਗੋਲ ਕੀਤੇ ਨੇ ਪੂਰੇ ਭਾਰਤ ਦੀ ਟੀਮ, ਸਭ ਤੋਂ ਜ਼ਿਆਦਾ ਗੋਲ ਕੀਤੇ ਪੂਰੇ ਟੂਰਨਾਮੈਂਟ ਦੇ ਵਿੱਚ।
ਸੋ ਇਹ ਤਸਵੀਰਾਂ ਤੁਹਾਨੂੰ airport ਤੋਂ ਦਿਖਾ ਰਹੇ ਹਾਂ।
I ਥਿੰਕ ਭਾਜੀ ਕਿ ਓਵਰਆਲ ਸਾਨੂੰ ਇਹੀ ਸੀ ਕਿ ਚਾਹੇ ਅਸੀਂ ਇੱਕ ਜ਼ੀਰੋ ਦੇ ਨਾਲ ਅਸੀਂ ਮੈਚ ਨੂੰ ਜ- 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 ਜਿੱਤੀਏ ਜਾਂ ਅਸੀਂ ਪੰਜ ਜ਼ੀਰੋ ਨਾਲ, ਸਾਡਾ ਮੇਨ ਟਾਸਕ ਇਹੀ ਸੀ ਕਿ ਅਸੀਂ ਵਰਲਡ ਕੱਪ ਦੇ ਵਿੱਚ ਐਂਟਰੀ ਕਰੀਏ ਤੇ I think ਕਿ ਟੀਮ ਨੇ ਉਹ
ਤੁਸੀਂ ਦੇਖੋ, ਇਕੱਲੇ ਇਕੱਲੇ ਵਿਅਕਤੀ ਦੇ ਨਾਲ, ਇਕੱਲੇ ਇਕੱਲੇ ਪਲੇਅਰ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਜਿੱਧਰ ਤੁਸੀਂ ਦੇਖੋਗੇ, ਉਧਰ ਹੀ welcome ਕਰਨ ਵਾਸਤੇ ਜਿਹੜਾ ਹੈ ਉਹ ਪਹੁੰਚੇ ਹੋਏ ਨੇ। ਉਹਨਾਂ ਦੇ ਪਰਿਵਾਰ ਪਹੁੰਚੇ
ਸਰ,
ਕੀਤਾ ਪੂਰਾ ਟਾਸਕ।
ਨੇ। ਗੱਲਬਾਤ ਅਸੀਂ ਕਪਤਾਨ ਸਾਹਿਬ ਦੇ ਨਾਲ ਵੀ ਕਰਾਂਗੇ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ ਹੈ।
ਫਾਈਨਲ ਤੋਂ ਪਹਿਲਾਂ ਸਰ ਕਿਸ ਤਰ੍ਹਾਂ ਤਿਆਰੀ ਸੀਗੀ, ਕੀ ਪੂਰੀ ਟੀਮ ਦੀ ਸੋਚ ਸੀਗੀ, ਕੀ ਕੁਝ ਕਹਿਣਾ ਚਾਹੋਗੇ?
ਫਾਈਨਲ 'ਚ ਭਾਜੀ ਇਹੀ ਸੀ ਸਾਨੂੰ ਸੀ ਕਿ ਸਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈਗੀ ਹੈ ਕਿ ਇੱਥੋਂ ਅਸੀਂ ਗੋਲ ਕਿ ਇੱਥੋਂ ਅਸੀਂ ਡਾਇਰੈਕਟ ਕੁਆਲੀਫਾਈ ਅਸੀਂ ਜਾ ਸਕਦੇ ਹਾਂ ਤੇ ਉਹੀ ਸਾਰੇ ਦਾ ਮਾਈਂਡਸੈਟ ਸੀ।
ਵੱਡੀ ਸਪੋਰਟ ਜਿਹੜੀ ਇੱਕ ਪਰਿਵਾਰ ਦੀ, ਉਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕੀਤੀ ਜਾਏਗੀ। ਇਸ ਤੋਂ ਇਲਾਵਾ ਹਾਕੀ ਪ੍ਰਧਾਨ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਸਾਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਸਾਡੇ ਨਾਲੋਂ ਕੋਈ ਚੰਗੀ ਟੀਮ ਨਹੀਂ ਹੈਗੀ ਤੇ ਜਿਹੜੀ ਸਾਡੀ ਨਾਰਮਲ ਗੇਮ ਆ, ਅਸੀਂ ਉਹਨੂੰ ਬਸ ਕਿ ਫੋਲੋ ਅਪ ਕਰੀਏ।
ਸਰ, ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਵਰਲਡ ਕੱਪ ਲਈ, ਹੁਣ ਸਰ ਆਉਣ ਵਾਲੇ ਟੂਰਨਾਮੈਂਟ ਲੈ ਕੇ ਸਰ ਕਿਸ ਤਰ੍ਹਾਂ ਤਿਆਰੀ, ਕੀ ਕੀ ਰਣਨੀਤੀ ਨੇ?
ਹੁਣ ਭਾਈ ਜਿਹੜੇ ਵੀ ਸਾਡੇ ਟੂਰਨਾਮੈਂਟ ਆਊਗੇ ਅਗਲੇ, ਉਹ- ਉਹਨਾਂ ਵਿੱਚ ਸਾਡੀ ਤਿਆਰੀ ਇਹੀ ਹੈ ਕਿ ਅ, ਕਿ ਜਿਹੜਾ ਸਾਡਾ ਮੇਨ ਟਾਸਕ ਆ ਕਿ ਵਰਲਡ ਕੱਪ ਨੂੰ ਅਸੀਂ ਏਮ ਦੇ ਵਿੱਚ ਰੱਖ ਕੇ ਹਰੇਕ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਪਣਾ ਹੰਡਰਡ ਪਰਸੈਂਟ ਆਪਣਾ ਦਈਏ।
ਸਰ, ਆਖਰੀ ਸਵਾਲ ਹੈ, ਪੂਰੇ ਪੰਜਾਬ ਭਰ ਵਿੱਚ ਹੜ੍ਹ ਕਾਫੀ ਆਏ ਨੇ, ਕਾਫੀ ਨੁਕਸਾਨ ਹੋਇਆ ਵਾ, ਮਦਦ ਕੀਤੀ ਜਾਵੇਗੀ ਪੰਜਾਬ ਵਾਸੀਆਂ ਦੀ?
I think ਕਿ ਜ਼ਰੂਰ ਭਾਜੀ ਕਿ ਜਿੰਨਾ ਵੀ ਸਾਡੇ ਤੋਂ ਹੋ ਹੋ ਸਕਦਾ ਹੈ ਓਨਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਯਾਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ, ਸੋਸ਼ਲ ਮੀਡੀਆ ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ, ਉਹ 'ਚ ਆਪਣਾ ਹੰਡਰਡ ਪਰਸੈਂਟ ਦਿਓ ਤੇ ਇਮੋਸ਼ਨਲੀ ਹੋ ਕੇ ਨਹੀਂ, ਬਟ ਜਿੰਨਾ ਵੀ ਤੁਹਾਡੇ ਕੋਲ ਜੇ ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ ਤੇ ਉੱਥੇ ਜਾਓ ਪਲੀਜ਼। Thank you ਜੀ, thank you.
ਅੱਠ ਸਾਲ ਬਾਅਦ ਤੁਹਾਡਾ ਇੱਥੇ ਪਹਿਲਾ ਏਸ਼ੀਆ ਕੱਪ ਹੈਗਾ, ਕੀ ਕੁਝ ਕਹਿਣਾ ਚਾਹੋਗੇ?
ਅ, ਕੁਛ ਨਹੀਂ ਜੀ, ਜਿਵੇਂ ਇਹ ਸਾਰੇ ਪਲੇਅਰਾਂ ਦਾ ਮੋਸਟਲੀ ਪਹਿਲਾ ਵਰਲਡ ਕੱਪ ਸੀਗਾ, ਸੌਰੀ ਏਸ਼ੀਆ ਕੱਪ ਸੀਗਾ ਹਨਾ, ਤੇ ਸਾਰਿਆਂ ਦਾ ਇਹੀ ਫੋਕਸ ਸੀਗਾ ਹਨਾ ਕਿ ਆਪਾਂ ਇਸ ਏਸ਼ੀਆ ਕੱਪ ਨੂੰ ਜਿੱਤੀਏ ਤੇ ਆਪਾਂ ਵਰਲਡ ਕੱਪ ਲਈ ਕੁਆਲੀਫਾਈ ਕਰੀਏ। ਸਾਰਿਆਂ ਦਾ ਮਾਈਂਡ ਸੈਟ ਸੇਮ ਹੀ ਸੀਗਾ ਜੀ।
ਸਰ, ਪੂਰੇ ਟੂਰਨਾਮੈਂਟ ਸਭ ਤੋਂ ਜ਼ਿਆਦਾ ਗੋਲ ਆਪਣੇ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ ਕੀਤੇ, ਦੂਜੇ ਨੰਬਰ ਤੇ ਮਲੇਸ਼ੀਆ ਰਹੀ ਆ, ਕੀ ਕੁਝ ਕਹਿਣਾ ਚਾਹੋਗੇ?
ਨਹੀਂ, ਐਕਚੁਅਲੀ ਕਿਉਂਕਿ ਅ, ਆਪਣਾ ਅ, ਜੇ ਸਟੈਪ ਬਾਏ ਸਟੈਪ ਚੱਲ ਰਹੇ ਸੀ ਹਨਾ, ਇਹ ਨਹੀਂ ਕਿ ਕੋਈ ਜਿਹੜੀ ਅ, ਥੋੜੀ ਵੀਕ ਟੀਮ ਆ ਉਹਨੂੰ ਜ਼ਿਆਦਾ ਗੋਲ ਮਾਰਾਂਗੇ ਜਾਂ ਜਿਹੜੀ ਥੋੜੀ ਚੰਗੀ ਟੀਮ ਉਹਨੂੰ ਘੱਟ ਗੋਲ ਮਾਰਾਂਗੇ। ਅਸੀਂ ਸਟੈਪ ਬਾਏ ਸਟੈਪ ਮੂਵਮੈਂਟ ਕਰ ਰਹੇ ਸੀਗੇ ਕਿ ਜ- ਜਿਹੜਾ ਮੈਚ ਆਉਂਦਾ ਸੀ ਉਹ 'ਤੇ ਫੋਕਸ ਕਰਦੇ ਸੀਗੇ ਤੇ ਬਸ ਗੋਲ ਆਟੋਮੈਟਿਕ ਨਿਕਲਦੇ ਗਏ।
ਵਰਲਡ ਕੱਪ ਦੇ ਲਈ ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ ਭਾਰਤੀ ਟੀਮ ਦੀ।
ਹਾਂਜੀ, ਅ, ਕਿਉਂਕਿ ਉਹੀ ਸਾਡਾ ਮੇਨ ਟਾਰਗੇਟ ਸੀਗਾ ਹਨਾ ਏਸ਼ੀਆ ਕੱਪ ਤੋਂ ਕਿ ਵਰਲਡ ਕੱਪ ਕੁਆਲੀਫਾਈ ਕਰਨਾ, ਉਹ ਟੀਮ ਨੇ ਕਰ ਲਿਆ ਤੇ ਬਸ ਹੁਣ ਇੱਕ ਸਾਲ ਹੈਗਾ ਜੀ।
ਫਾਈਨਲ ਫਾਈਨਲ ਤੋਂ ਪਹਿਲਾਂ ਸਰ ਕੀ ਸੋਚ ਸੀਗੀ ਜਦੋਂ ਮੈਚ ਸੀਗਾ ਫਾਈਨਲ ਦਾ?
ਨਹੀਂ, ਸਾਰੇ ਮੈਚ ਤੋਂ ਪਹਿਲਾਂ ਸੇਮ ਹੀ ਮਾਈਂਡ ਸੈਟ ਹੁੰਦਾ ਹਨਾ, ਇਹ ਨਹੀਂ ਕਿ ਕੋਈ ਲੀਗ ਦਾ ਮੈਚ ਆ ਤੇ ਮਾਈਂਡ ਸੈਟ ਥੋੜਾ ਥੱਲੇ ਹੋਊਗਾ, ਇਦਾਂ ਦਾ ਕੋਈ ਚੱਕਰ ਨਹੀਂ ਸੀਗਾ ਤੇ ਸਾਰਾ ਸੇਮ ਮਾਈਂਡ ਸੈਟ ਸੀਗਾ ਸਾਰੇ ਮੈਚਾਂ ਦਾ।
ਧੰਨ ਧੰਨਵਾਦ ਬਾਈ ਜੀ।
Thank.
ਅੱਜ ਐਸਜੀਪੀਸੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਭਾਰਤੀ ਟੀਮ ਨੂੰ, ਅੱਠ ਸਾਲ ਬਾਅਦ ਏਸ਼ੀਆ ਕੱਪ ਜਿੱਤੀ ਆ।
ਬਿਲਕੁਲ ਜੀ, ਮੈਂ ਰਜਿੰਦਰ ਸਿੰਘ ਰੂਬੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ। ਅਸੀਂ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ welcome ਕਰਨ ਵਾਸਤੇ ਜਿਹੜਾ ਅਸੀਂ ਆਏ ਹਾਂ। ਭਾਰਤੀ ਹਾਕੀ ਦੇ ਵਿੱਚ ਜਿੱਥੇ ਸਭ ਤੋਂ ਵੱਧ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਹਰ ਸਾਲ ਜਿਵੇਂ ਹਰ ਵਾਰੀ ਜਿਵੇਂ ਜਿੱਤ ਕੇ ਆਉਂਦੇ ਆ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ। ਇਸੇ ਤਰ੍ਹਾਂ ਅਗਾਂਹ ਵੀ ਜਦੋਂ ਵੀ ਦਰਸ਼ਨ ਦਿਦਾਰੇ ਕਰਨ ਲਈ ਇਹ ਸ਼੍ਰੀ ਦਰਬਾਰ ਸਾਹਿਬ ਆਉਣਗੇ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇਗਾ।
ਠੀਕ।